ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਮੇਜਰ ਲੀਗ ਕਬੱਡੀ ਕੱਪ, ਹਾਂਜੀ, ਮੇਜਰ ਲੀਗ ਕਬੱਡੀ ਕੱਪ ਮਨਸੂਰਵਾਲ ਬੇਟ ਕਬੱਡੀ ਕੱਪ ਦੋ ਹਜ਼ਾਰ ਪੱਚੀ ਹੋਣ ਜਾ ਰਿਹਾ ਜੀ। ਮਨਸੂਰਵਾਲ ਬੇਟ ਕਬੱਡੀ ਕੱਪ ਸੋਮਵਾਰ ਦੇ ਦਿਨ ਦਸ ਮਾਰਚ ਦੋ ਹਜ਼ਾਰ ਪੱਚੀ ਨੂੰ ਮਨਸੂਰਵਾਲ ਬੇਟ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਇਹ ਕਬੱਡੀ ਕੱਪ ਹੋਣ ਜਾ ਰਿਹਾ। ਇਹ ਕਬੱਡੀ ਕੱਪ ਤੇ ਪਹਿਲਾ ਇਨਾਮ ਢਾਈ ਲੱਖ ਰੁਪਈਆ, ਦੂਜਾ ਇਨਾਮ ਦੋ ਲੱਖ ਰੁਪਈਆ ਰੱਖਿਆ ਗਿਆ। ਬੈਸਟ ਰੇਡਰ ਤੇ ਜਾਫੀਆਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਆ। ਇਸ ਮੇਜਰ ਲੀਗ ਕਬੱਡੀ ਤੇ ਕੱਪ ਤੇ ਆਲ ਓਪਨ ਦੀਆਂ ਇੰਟਰਨੈਸ਼ਨਲ ਚੋਟੀ ਦੇ ਪਲੇਅਰ ਖੇਡਣਗੇ ਤੇ ਇਹਦੇ ਵਿੱਚ ਅੱਠ ਟੀਮਾਂ ਜਿਹੜੀਆਂ ਕਿ ਭਾਗ ਲੈ ਰਹੀਆਂ ਹਨ। ਦੂਸਰਾ ਕਬੱਡੀ ਕੱਪ ਜਿਹੜਾ ਕਿ ਕੈਨੇਡਾ ਕਬੱਡੀ ਕੱਪ ਮੁੱਲਾਂਪੁਰ ਦਾਖਾਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੋਣ ਜਾ ਰਿਹਾ। ਇਹ ਕਬੱਡੀ ਕੱਪ ਵੀ ਦਸ ਮਾਰਚ ਨੂੰ ਹੋਵੇਗਾ। ਇੱਥੇ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਵੀ ਲੱਗੇਗਾ ਜੀ। ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਵੱਲੋਂ ਕੈਨੇਡਾ ਕੱਪ ਕਰਵਾਇਆ ਜਾ ਰਿਹਾ। ਇਹ ਕਬੱਡੀ ਕੱਪ ਮੁੱਲਾਂਪੁਰ ਦਾਖਾਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੋਵੇਗਾ। ਦਸ ਮਾਰਚ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ ਇਹ ਕਬੱਡੀ ਕੱਪ ਹੋਣ ਜਾ ਰਿਹਾ। ਬੱਬੂ ਮਾਨ ਦੇ ਖੁੱਲ੍ਹੇ ਜਿਹੜਾ ਕਿ ਅਖਾੜਾ ਲੱਗੇਗਾ ਜੀ ਇੱਥੇ। ਇਹ ਦੋ ਕਬੱਡੀ ਕੱਪ ਵੱਡੇ ਹੋਣ ਜਾ ਰਹੇ ਆ। ਇਹਦੇ ਵਿੱਚ ਬੈਸਟ ਪਲੇਅਰ ਖੇਡਣਗੇ, ਆਲ ਓਪਨ ਦੀਆਂ ਟੀਮਾਂ ਖੇਡਣਗੀਆਂ ਜੀ। ਇਹ ਕਬੱਡੀ ਕੱਪ ਦਸ ਮਾਰਚ ਦੇ ਸੀਗੇ ਜੀ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।